ਉਹ ਨਾ ਆਪਣਾ ਇਹ ਜਿਹੜਾ ਸ਼ੌਂਕ ਹੈ ਐਕਟਿੰਗ ਦਾ, ਕੋਈ ਵੀ ਆਰਟ ਫਾਰਮ ਹੈਗੀ ਹੈ, ਉਹਦਾ ਸ਼ੌਂਕ ਤੁਹਾਨੂੰ ਬਹੁਤ ਤੰਗ ਕਰਦਾ ਜੇ ਤੁਸੀਂ ਪੂਰਾ ਨਾ ਕਰੋ।
ਹੂੰ
ਤੇ ਕੁਦਰਤੀ ਉਸ ਟਾਈਮ ਫੇਸਬੁੱਕ ਤੇ ਵੀਡੀਓਜ਼ ਚੱਲ ਰਹੀਆਂ ਸੀ ਕਿ ਅੱਜ ਕੱਲ੍ਹ ਇਹ ਬਣਦੀਆਂ।
ਹੂੰ ਹੂੰ
ਪਹਿਲੀ ਪਾਈ ਨਹੀਂ ਚੱਲੀ, ਦੂਜੀ ਪਾਈ ਨਹੀਂ ਚੱਲੀ, ਫਿਰ ਇੱਕ ਪਾਈ ਤਾਂ ਪਹਿਲੀ ਵਾਰੀ ਨਾ ਉਹ ਲੱਗ ਗਿਆ, ਪਿੱਛੇ ਲੱਗਦਾ ਨਾ ਕੇ ਲੱਗਾ ਹੁੰਦਾ, 1K ਹੋ ਗਿਆ।
ਹੂੰ। ਉਹਨੇ ਖੁਸ਼ ਕਰਤਾ।
ਮੈਂ ਕਿਹਾ ਕੇ? ਉਹ ਬਸ ਉਹੀ ਜ਼ਰੂਰੀ ਚੀਜ਼ ਕੀ ਹੈ, ਕੋਈ ਵੀ ਕੰਮ ਆਪਾਂ ਕਰਦੇ ਹਾਂ, ਲੱਗੇ ਰਹੋ।
ਹੂੰ, ਬਿਲਕੁਲ ਸਹੀ।
ਜੇ ਤੁਹਾਡੀ ਡੈਡੀਕੇਸ਼ਨ ਹੈ, ਤੁਹਾਡੀ ਨੀਅਤ ਸਾਫ਼ ਹੈ, ਤੁਸੀਂ ਕਦੀ ਫੇਲ ਨਹੀਂ ਹੋ ਸਕਦੇ। ਤੇ ਫਿਰ ਜਦੋਂ ਉਹ ਬਾਈ ਦੀ ਐਂਟਰੀ ਹੋਈ, ਮੈਂ ਪੜ੍ਹ ਰਿਹਾ ਸੀ ਸਕ੍ਰਿਪਟ ਕਿ ਮੈਂ ਸਟੇਜ ਤੇ ਕੀ ਕੀ ਬੋਲਣਾ ਜਾ ਕੇ ਨਾ, ਸਾਡੀ ਵੀ ਲਿਸਟ ਹੁੰਦੀ ਹੈ।
ਹੂੰ।
ਮੈਂ ਦੇਖਿਆ ਤਾਂ ਟੇਢੀ ਨਜ਼ਰ ਨਾਲ ਤੇ ਮੈਂ ਮੂੰਹ ਥੱਲੇ ਕਰ ਲਿਆ ਕਿ ਹੁੰਦਾ ਨਾ ਕਿ ਕਿਉਂ ਬੁਲਾਣਾ ਐਵੇਂ, ਠੀਕ ਹੈ। ਮੈਂ ਆਪਣੇ ਥੋੜ੍ਹਾ ਸਟਾਈਲ 'ਚ ਸੀ।
<laughs> ਹੂੰ।
ਉਹ ਬਾਈ ਨਾ ਲੋਕੀ ਫੋਟੋਆਂ ਕਰਾ ਰਹੇ ਸੀ, ਉਹ ਮੇਰੇ ਕੋਲ ਆਇਆ, ਹੋਰ ਕਿੰਗ ਵੀਰੇ ਕਿੱਦਾਂ?
ਅੱਛਾ। ਹੂੰ। ਹੋ, ਸੋ ਸਵੀਟ।
ਓਏ ਹੋਏ, ਮੈਨੂੰ ਨਾ ਇੰਨਾ ਛੋਟਾ ਫੀਲ ਹੋਇਆ ਨਾ ਉਸ ਟਾਈਮ ਕਿ ਮੈਂ ਕਿਹੜੀ ਮੈਂਟੈਲਿਟੀ ਲੈ ਕੇ ਖੜਾ ਇੱਥੇ, ਤੇ ਉਹ ਬੰਦਾ ਮੇਰੇ ਕੋਲ ਆਇਆ ਤੇ ਮੈਨੂੰ ਕਹਿੰਦਾ ਕਿੰਗ ਵੀਰੇ ਕਿੱਦਾਂ, ਤੇ ਕਹਿੰਦਾ ਵੀਡੀਓ ਬਾਹਲੀਆਂ ਘੈਂਟ ਹੁੰਦੀਆਂ।
ਹੂੰ। ਕਿ ਉਹ ਬੰਦਾ ਇੰਨਾ ਡਾਊਨ ਟੂ ਅਰਥ ਹੈ।
ਉਹ ਬੰਦਾ ਤੇ ਸਾਡੇ ਵਿੱਚ ਨਹੀਂ ਰਿਹਾ, ਪਰ ਜਾਂਦੇ ਜਾਂਦੇ ਮੈਨੂੰ ਇਹ ਚੀਜ਼ ਸਿਖਾ ਗਿਆ ਕਿ ਜਦੋਂ ਕਿਸੇ ਨੂੰ ਮਿਲਣਾ ਐਦਾਂ ਮਿਲਣਾ।
ਹੂੰ ਹੂੰ। ਲੇਟੈਸਟ ਆਈਫੋਨ ਫੜਿਆ ਹੋਇਆ, ਪਰ ਉਹਦੇ ਪਿੱਛੇ ਬਹੁਤ ਜ਼ਿਆਦਾ ਸਟਰਗਲ ਹੈ।
ਬਹੁਤ ਜ਼ਿਆਦਾ ਸਟਰਗਲ ਹੈ। ਇਹ ਆਈਫੋਨ ਬੜੇ ਸਾਰੇ ਨੋਕੀਆ ਤੋਂ ਕਾਲਾਂ ਕੀਤੀਆਂ ਗਈਆਂ ਤਾਂ ਆਈਫੋਨ ਜੁੜਿਆ।
ਸਤਿ ਸ਼੍ਰੀ ਅਕਾਲ, ਨਿੱਘਾ ਸਵਾਗਤ ਤੁਹਾਡਾ ਸਾਰਿਆਂ ਦਾ ਸਪਾਈਸੀ ਪੋਡਕਾਸਟ ਵਿੱਚ। ਮੈਂ ਹਾਂ ਰੀਮਾ। ਆਮ ਤੌਰ ਤੇ ਜਦੋਂ ਅਸੀਂ ਗੱਲ ਕਰਦੇ ਹਾਂ ਵਿਦੇਸ਼ਾਂ ਦੇ ਵਿੱਚ ਸੈਟਲ ਹੋਣ ਦੀ, ਭਾਵੇਂ ਉਹ ਨਿਊਜ਼ੀਲੈਂਡ ਹੋਵੇ, ਆਸਟ੍ਰੇਲੀਆ ਹੋਵੇ ਜਾਂ ਫਿਰ ਕੋਈ ਵੀ ਹੋਰ ਦੇਸ਼, ਸਾਡੇ ਜਿਹੜੇ ਨੌਜਵਾਨ ਨੇ ਜਦੋਂ ਇੰਡੀਆ ਤੋਂ ਜਾਂਦੇ ਨੇ, ਪੰਜਾਬੋਂ ਜਾਂਦੇ ਨੇ, ਤਾਂ ਲੱਖਾਂ ਸੁਪਨੇ ਲੈ ਕੇ ਜਾਂਦੇ ਨੇ, ਲੱਖਾਂ ਡਾਲਰ ਵੀ ਖਰਚਦੇ ਨੇ, ਉਸ ਤੋਂ ਬਾਅਦ ਕਰੋੜਾਂ ਕਮਾਉਂਦੇ ਵੀ ਨੇ। ਲੇਕਿਨ ਉਹਦੇ ਬਾਵਜੂਦ ਇੱਕ ਚੀਜ਼ ਉਹ ਕਮਾਉਂਦੇ, ਉਹ ਹੈ ਰੱਜਵਾਂ ਪਿਆਰ। ਔਰ ਹਰ ਕਿਸੇ ਦੀ ਕਿਸਮਤ ਦੇ ਵਿੱਚ ਨਹੀਂ ਹੁੰਦਾ, ਟਾਵੇਂ ਟੱਲੇ ਹੀ ਨੇ ਜੋ ਇੱਕਦਮ ਛਾ ਜਾਂਦੇ ਨੇ, ਜਾਂ ਉਹਨਾਂ ਦਾ ਕਹਿ ਲਓ ਵੀ ਉਸ ਵੇਲੇ ਵਕਤ ਇਹੋ ਜਿਹਾ ਇੰਨਾ ਸੋਹਣਾ ਆ ਜਾਂਦਾ ਹੈ ਕਿ ਉਹ ਮਾੜਾ ਜਿਹਾ ਕੁਝ ਕਰਦੇ ਨੇ ਔਰ ਉਸ ਤੋਂ ਬਾਅਦ ਵਾਇਰਲ ਹੋ ਜਾਂਦੇ ਨੇ। ਲੋਕ ਉਹਨਾਂ ਨੂੰ ਦੇਖਣਾ ਪਸੰਦ ਕਰਦੇ ਆ, ਸੁਣਨਾ ਪਸੰਦ ਕਰਦੇ ਆ। ਇੱਕ ਨਾਮ ਸ਼ਾਇਦ ਤੁਸੀਂ ਸੁਣਿਆ ਹੋਵੇਗਾ, King.b.chouhan। ਬਹੁਤ ਸਾਰੇ ਲੋਕਾਂ ਨੂੰ ਪਤਾ ਵੀ ਹੈ ਜਿਹੜੇ ਕਿ ਇੰਸਟਾ ਦੀਆਂ ਰੀਲਸ ਦੇਖਦੇ ਨੇ ਜਾਂ ਤੁਰਦਿਆਂ ਤੁਰਦਿਆਂ ਕੋਈ ਵੀ ਰੀਲ ਸਕਰੋਲ ਕਰਦਿਆਂ ਕਰਦਿਆਂ ਉਹਨਾਂ ਦੇ ਕੋਲ ਆ ਜਾਂਦੀ ਹੈ ਤੇ ਇੱਕ ਨਾਮ ਆਉਂਦਾ ਹੈ, ਔਰ ਉਹ ਮੁੰਡਾ ਆਸਟ੍ਰੇਲੀਆ 'ਚ ਬੈਠਾ ਹੋਇਆ ਅੱਜ ਸਾਡੇ ਸਟੂਡੀਓ ਦੇ ਵਿੱਚ ਪਹੁੰਚਿਆ। ਕਿੰਗ ਜੀ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ।
ਸਤਿ ਸ਼੍ਰੀ ਅਕਾਲ ਜੀ, thank you for the warm welcome. ਤੇ ਰੇਡੀਓ ਸਪਾਈਸ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਭਰਤ ਚੌਹਾਨ ਤੋਂ ਲੈ ਕੇ King.b.chouhan ਤੱਕ ਦਾ ਸਫ਼ਰ ਕਿਹੋ ਜਿਹਾ ਰਿਹਾ?
ਸਫ਼ਰ ਬਹੁਤ, ਤੁਸੀਂ ਉਹ ਮੈਂਸ਼ਨ ਕਰ ਰਹੇ ਸੀ ਨਾ ਕਿ ਵਾਇਰਲ ਹੋ ਜਾਂਦਾ ਇੱਕ ਵਾਰੀ ਬੰਦਾ, ਤੇ ਉਹ ਮੈਂ ਸੁਣ ਰਿਹਾ ਸੀ, ਮੈਂ ਕਿਹਾ ਇੱਕਦਮ ਵਾਇਰਲ ਜਿਹੜਾ ਬੰਦਾ ਹੁੰਦਾ ਉਹ ਇੱਕਦਮ ਗਾਇਬ ਹੋ ਜਾਂਦਾ।
ਹੂੰ। ਹਾਂ ਹਾਂ।
ਸਾਨੂੰ ਤਾਂ ਅੱਜ 11 ਸਾਲ ਹੋ ਗਏ ਨੇ ਵੀਡੀਓਜ਼, ਅਸੀਂ ਚੇਂਜ ਹੁੰਦਾ ਦੇਖਿਆ ਚੀਜ਼ਾਂ ਨਾ, ਔਰਕੁਟ ਤੋਂ ਫੇਸਬੁੱਕ, ਫੇਸਬੁੱਕ ਤੋਂ ਇੰਸਟਾ, ਇਹ ਸਾਰਾ ਕੁਝ।
ਹੂੰ। ਜੀ। ਹੂੰ
ਤੇ ਵੀਡੀਓਜ਼ ਪਹਿਲੇ ਆਉਂਦੀਆਂ ਸੀ, ਉਦੋਂ ਬਹੁਤ ਟਾਵੇਂ ਟਾਵੇਂ ਬੰਦੇ ਜਿਹੜੇ ਵੀਡੀਓ ਬਣਾਉਂਦੇ ਸੀ, ਆਪਾਂ ਉਹਨਾਂ ਚੋਂ ਇੱਕ ਸੀ ਤੇ ਉਹ ਵੀਡੀਓਜ਼ ਬਹੁਤ ਅੱਛਾ ਰਿਸਪੌਂਸ ਮਿਲਦਾ ਸੀ ਸਾਰਾ ਵਧੀਆ।
ਜੀ ਜੀ ਹੂੰ
ਫਿਰ ਵੀਡੀਓਜ਼ ਤੋਂ ਬਾਅਦ ਸਾਨੂੰ ਮੂਵੀ ਦਾ ਆਫਰ ਹੋ ਗਿਆ, ਟੱਚਵੁੱਡ ਮੂਵੀ ਦਾ ਬਹੁਤ ਵਧੀਆ ਰਿਸਪੌਂਸ ਰਿਹਾ।
ਜੀ।
ਉਸ ਤੋਂ ਬਾਅਦ ਫਿਰ ਰੀਲਾਂ ਦਾ ਜ਼ਮਾਨਾ ਆ ਗਿਆ, ਕੋਵਿਡ ਤੋਂ ਬਾਅਦ ਟਿਕਟੋਕ ਆਉਂਦੀ ਸੀ, ਇਹ ਉਹ ਬੰਦ ਹੋ ਗਈ ਇੱਥੇ।
ਹੂੰ ਜੀ ਜੀ
ਸੋ ਉਹ ਸਾਰੀ ਚੀਜ਼ਾਂ ਕਰਦੇ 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 ਅਸੀਂ ਵੀ ਉਸ ਦਿਨ ਕੈਲਕੂਲੇਟ ਕਰ ਰਹੇ ਸੀ ਕਿ 10-11 ਸਾਲ ਹੋ ਗਏ ਨੇ। ਸੋ ਇਨਸਟੈਂਟ ਵਾਇਰਲ ਵਾਲਾ ਕੰਮ ਨਹੀਂ।
ਮਤਲਬ ਲਗਾਤਾਰ ਤੁਸੀਂ ਉਸ ਮੁਕਾਮ ਨੂੰ ਬਣਾ ਕੇ ਰੱਖਿਆ, ਕਿਉਂਕਿ ਲੋਕ ਕੀ ਕਰਦੇ ਨੇ, ਜਦੋਂ ਰਾਣੂ ਮੰਡਲ ਵੀ ਉਸੇ ਜ਼ਮਾਨੇ ਦੇ ਵਿੱਚ ਆਏ ਸੀ ਜਦੋਂ ਪਿੱਛੇ ਜੇ ਕਰੋਨਾ ਸੀਗਾ, ਹੈ ਨਾ?
ਲੈ। ਹੂੰ ਹੂੰ
ਕਰੋਨਾ ਦੇ ਵਿੱਚ ਮੈਂ ਜਿੱਥੋਂ ਤੱਕ ਮੈਨੂੰ ਯਾਦ ਹੈ, ਇੰਡੀਆ ਦੇ ਵਿੱਚ ਜੇ King.b.chouhan ਜੇ ਜ਼ਿਆਦਾ ਦੇਖਿਆ ਗਿਆ ਤਾਂ ਉਹ ਕਰੋਨਾ ਕਾਲ ਹੀ ਸੀ। ਉਸ ਤੋਂ ਬਾਅਦ ਅੱਜ ਵੀ ਕਾਫੀ ਤੁਹਾਡੀਆਂ ਫਨੀ ਵੀਡੀਓਜ਼ ਜਿਹੜੀਆਂ ਨੇ ਆਉਂਦੀਆਂ ਨੇ। ਭਰਤ ਚੌਹਾਨ ਜਦੋਂ ਆਪਣੇ ਸੁਪਨੇ ਲੈ ਕੇ ਆਸਟ੍ਰੇਲੀਆ ਪੈਕ ਕਰਕੇ ਜਾਂਦਾ ਹੈ, ਉੱਥੇ ਜਾ ਕੇ ਉਹ ਟੈਚੀ ਖੋਲ੍ਹਦਾ ਹੈ, ਸੁਪਨੇ ਵੀ ਖਿਲਰੇ ਹੁੰਦੇ ਨੇ, ਆਪ ਵੀ ਖਿਲਰੇ ਹੁੰਦੇ ਆ, ਉਹ ਸਮੇਟਦਿਆਂ ਸਮੇਟਦਿਆਂ ਅੱਜ 2024 ਆ ਗਿਆ, ਤਾਂ ਕਿਹੋ ਜਿਹਾ ਉਹ ਰਿਹਾ ਸਾਰਾ ਕੁਝ?
ਮੈਂ ਸਕੂਲ ਟਾਈਮ ਤੇ ਬਹੁਤ ਐਕਟਿਵ ਸੀ ਇਹ ਚੀਜ਼ਾਂ 'ਚ ਨਾ, ਐਨੂਅਲ ਫੰਕਸ਼ਨਸ, ਆਪਣਾ dance performances, activity.
ਜੀ।
Jalandhar Model Town ਹੈ ਜਿਹੜਾ, ਉੱਥੇ 15 ਸਕੂਲਾਂ ਦਾ ਕੰਪੀਟੀਸ਼ਨ ਹੋਇਆ ਸੀ, ਸਾਡਾ ਸਕੂਲ ਫਸਟ ਆਇਆ ਸੀ ਉਹ 'ਚੋਂ।
ਹੂੰ ਹੂੰ ਜੀ।
ਸੋ ਉਹ ਸਕਿੱਟ ਮੈਂ ਤਿਆਰ ਕਰਾਈ ਸੀ ਸਾਰੀ।
ਓ ਹੂੰ ਹੂੰ
ਉਸ ਤੋਂ ਬਾਅਦ ਫਿਰ ਇੱਕਦਮ ਇੱਕ ਟਾਈਮ ਆਉਂਦਾ ਕਿ ਯਾਰ ਚਲੋ ਬਾਹਰ ਚਲੀਏ, ਤੇ ਉਹ ਫਿਰ ਹੁੰਦਾ ਨਾ ਕਿ ਸੈਟਲ ਹੋਣਾ।
ਬਾਹਰ ਚਲੀਏ। ਹੂੰ ਹੂੰ
ਆਸਟ੍ਰੇਲੀਆ ਚਲਾ ਤਾਂ ਮੈਂ ਗਿਆ, ਪਰ ਉਹ ਦਿਲ ਉੱਥੇ ਹੀ ਸੀ ਕਿ ਇੰਡੀਆ 'ਚ ਹੀ ਐਕਟਿੰਗ ਕਰਨੀ ਹੈ, ਇਹ ਕਰਨਾ ਹੈ।
ਇੰਡੀਆ 'ਚ ਹੀ। ਹੂੰ ਹੂੰ
ਫਿਰ ਉੱਥੇ ਜਾ ਕੇ ਸਭ ਨੂੰ ਪਤਾ ਹੈ ਕਿ ਜਾ ਕੇ ਇੱਦਾਂ ਨਹੀਂ ਹੈਗਾ ਪੜ੍ਹਾਈ ਪੂਰੀ ਕਰੋ, PR ਲਓ, ਉਹ ਚੀਜ਼ਾਂ 'ਚ 4-5 ਸਾਲ ਤੁਹਾਡੇ ਨਿਕਲ ਜਾਂਦੇ ਨੇ, ਜ਼ਿਆਦਾ ਹੀ ਨਿਕਲ ਜਾਂਦੇ ਨੇ।
ਹੂੰ ਹੂੰ ਬਿਲਕੁਲ।
ਪਰ ਲੱਕੀਲੀ ਚਲੋ ਮੇਰਾ 5-6 ਸਾਲਾਂ 'ਚ ਕੰਮ ਹੋ ਗਿਆ ਸਾਰਾ। ਜਦੋਂ ਕੰਮ ਹੋਇਆ ਫਿਰ ਉਹ ਅੰਦਰੋਂ ਫਿਰ ਚੀਜ਼ ਨੇ ਕਿ ਉਹ ਕੀੜਾ ਕਹਿੰਦਾ ਕਿ ਯਾਰ ਨਹੀਂ, ਉਹ ਤੇ ਕਰਨਾ ਹੀ ਹੈ ਜੋ ਕਰਨਾ।
ਕੀੜਾ ਜੀ। ਹਾਂ, ਉਹ ਤਾਂ ਅੰਦਰ ਹੀ ਹੈ।
ਤੇ ਕੁਦਰਤੀ ਉਸ ਟਾਈਮ ਫੇਸਬੁੱਕ ਤੇ ਵੀਡੀਓਜ਼ ਚੱਲ ਰਹੀਆਂ ਸੀ ਕਿ ਅੱਜ ਕੱਲ੍ਹ ਇਹ ਬਣਦੀਆਂ।
ਹੂੰ ਹੂੰ
ਪਹਿਲੀ ਪਾਈ ਨਹੀਂ ਚੱਲੀ, ਦੂਜੀ ਪਾਈ ਨਹੀਂ ਚੱਲੀ, ਫਿਰ ਇੱਕ ਪਾਈ ਤਾਂ ਪਹਿਲੀ ਵਾਰੀ ਨਾ ਉਹ ਲੱਗ ਗਿਆ, ਪਿੱਛੇ ਲੱਗਦਾ ਨਾ ਕੇ ਲੱਗਾ ਹੁੰਦਾ, 1K ਹੋ ਗਿਆ।
ਹੂੰ ਉਹਨੇ ਖੁਸ਼ ਕਰਤਾ।
ਮੈਂ ਕਿਹਾ ਕੇ ਇੰਨੇ ਲੋਕਾਂ ਨੇ ਵੀਡੀਓ ਦੇਖ ਲਈ ਸਾਡੀ, ਅਸੀਂ ਕੇਕ ਕੱਟਿਆ।
ਇਹ ਡਾਲਰ ਕਮਾਉਣ ਤੋਂ ਜ਼ਿਆਦਾ ਖੁਸ਼ੀ ਸੀ ਨਾ।
ਮੈਂ ਸੱਚੀ ਦੱਸਾਂ, ਬਹੁਤ ਸਾਰੀ ਚੀਜ਼ਾਂ ਮੈਂ ਇੱਦਾਂ ਦੀ ਕੀਤੀਆਂ ਨੇ ਕਿ ਮੈਨੂੰ ਉੱਥੇ ਪੈਸੇ ਜ਼ਿਆਦਾ ਮਿਲਦੇ ਸੀ ਦੂਸਰਾ ਕੰਮ ਕਰਨ ਦੇ, ਜੋ ਕਿ ਜੌਬਾਂ ਕਰਦੇ ਆਪਾਂ ਬਾਹਰਲੇ ਮੁਲਕਾਂ 'ਚ।
ਹੂੰ ਹੂੰ ਹੂੰ
ਮੈਂ ਉਹ ਛੱਡ ਕੇ ਇਹ ਚੀਜ਼ਾਂ ਕੀਤੀਆਂ ਫ੍ਰੀ 'ਚ, ਕਿਉਂਕਿ ਪੈਸ਼ਨ ਸੀ।
ਹੂੰ ਓਕੇ। ਪੈਸ਼ਨ ਸੀ।
ਤੇ ਫਿਰ ਕੇ ਤੋਂ ਕਦੋਂ ਪਰਮਾਤਮਾ ਦੀ ਮਿਹਰ ਹੈ, ਫਿਰ ਉਹ ਐਮ ਲੱਗ ਗਿਆ, ਮਿਲੀਅਨ 'ਚ ਜਾਣ ਲੱਗ ਪਈਆਂ।
ਹੂੰ
ਤੇ ਚਲੋ ਸਫ਼ਰ ਜਿਹੜਾ ਉਹ ਬਸ ਉਹੀ ਜ਼ਰੂਰੀ ਚੀਜ਼ ਕੀ ਹੈ, ਕੋਈ ਵੀ ਕੰਮ ਆਪਾਂ ਕਰਦੇ ਹਾਂ ਲੱਗੇ ਰਹੋ।
ਹੂੰ ਬਿਲਕੁਲ ਸਹੀ।
ਜੇ ਤੁਹਾਡੀ ਡੈਡੀਕੇਸ਼ਨ ਹੈ, ਤੁਹਾਡੀ ਨੀਅਤ ਸਾਫ਼ ਹੈ, ਤੁਸੀਂ ਕਦੀ ਫੇਲ ਨਹੀਂ ਹੋ ਸਕਦੇ।
ਹੂੰ ਬਿਲਕੁਲ।
ਮੈਨੂੰ ਲੱਗਦਾ ਕੋਈ ਬੰਦਾ ਫੇਲ ਹੋ ਹੀ ਨਹੀਂ ਸਕਦਾ ਜੋ ਟਿਕ ਕੇ ਲੱਗਾ ਰਹੇ ਇੱਕ ਪਾਸੇ।
ਹੂੰ ਜੀ। ਸੋ ਇਦਾਂ ਹੀ ਤੁਸੀਂ ਟਿਕ ਕੇ ਲੱਗੇ ਰਹੇ, ਅੱਜ ਤੁਸੀਂ ਮਿਲੀਅਨਸ ਦੇ ਵਿੱਚੋਂ ਗਾਣਾ ਵੀ ਕੱਢ ਲਿਆ, ਬੜੇ ਅਪਡੇਟਡ ਬਲਮਾ ਬਣ ਕੇ ਆਏ ਹੋ, ਗੱਲ ਕੀ ਹੈ?
ਹੂੰ ਮੈਨੂੰ ਇੱਦਾਂ ਲੱਗਦਾ ਕਿ ਜਦੋਂ ਆਪਾਂ ਵੀਡੀਓਜ਼ ਤੋਂ ਅੱਗੇ ਅਗਲਾ ਸਟੈਪ ਪੱਟਣਾ ਸੀ, ਤੇ ਫਿਰ ਜਿਹੜੇ ਪ੍ਰੋਡਿਊਸਰ ਸੀ ਮੇਰੇ, ਉਹਨਾਂ ਨੇ ਕਿਹਾ ਕਿ ਭਾਜੀ ਮੂਵੀ ਤੁਹਾਡੇ ਨਾਲ ਕਰਨੀ ਹੈ, ਤੁਸੀਂ ਮੇਨ ਲੀਡ ਤੇ ਆਓ ਤੇ ਫਿਲਮ ਬੜਾ ਅੱਛਾ ਪਲੋਟ ਹੈ।
ਹਾਂ। ਹੂੰ ਹੂੰ
ਚਲੋ ਆਪਾਂ ਡਿਸਾਈਡ ਕੀਤਾ। ਫਿਰ ਕਹਿੰਦੇ ਭਾਈ ਪੰਜਾਬ ਦਾ ਇੱਕ ਕਲਚਰ ਹੈ, ਪਤਾ ਨਹੀਂ ਕਿਉਂ ਹੈ, ਕਿ ਐਕਟਰ ਜਿੰਨਾ ਮਰਜ਼ੀ ਵਧੀਆ ਹੋਵੇ, ਉਹਨੂੰ ਪਹਿਲੇ ਸਿੰਗਰ ਲੋਕੀ ਮੰਨਦੇ ਨੇ ਤਾਂ ਹੀ ਐਕਟਰ ਮੰਨਦੇ ਨੇ।
ਹੂੰ ਹੂੰ। ਹਾਂ ਜੀ।
ਸੋ ਮੈਂ ਕਿਹਾ ਅੱਛਾ। ਹੁਣ ਮੈਨੂੰ ਬਹੁਤ ਕੰਪਲੀਮੈਂਟਸ ਮਿਲਦੇ ਸੀ ਆਵਾਜ਼ ਦੇ ਕਿ ਤੁਹਾਡੀ ਆਵਾਜ਼ 'ਚ ਬੇਸ ਬਹੁਤ ਹੈ ਤੇ ਬਹੁਤ ਅੱਛੀ ਆਵਾਜ਼ ਹੈ, ਜਾਂ ਤੇ ਰੇਡੀਓ ਤੇ ਜਾ ਕੇ ਜੌਬ ਕਰੋ ਤੇ ਜਾਂ ਤੁਹਾਡੀ ਡਾਇਲੌਗ ਵਾਲੀ ਆਵਾਜ਼ ਹੈ, ਜਾਂ ਤੁਸੀਂ ਗਾਣੇ ਗਾਓ ਜਾਂ ਡਬਿੰਗ ਕਰੋ।
ਬੇਸ ਬਹੁਤ ਹੈ, ਬਿਲਕੁਲ ਉਹੀ ਮੈਂ ਚੀਜ਼ ਨੋਟ ਕਰ ਰਹੀ ਸੀ। ਹੂੰ ਹੂੰ। ਹਾਂ, ਡਬਿੰਗ ਕਰੋ ਜਾਂ ਗਾਣੇ। ਹੂੰ ਹੂੰ।
ਤੇ ਮੈਨੂੰ ਕਦੇ ਖਿਆਲ ਨਹੀਂ ਗਿਆ ਗਾਣੇ ਵੱਲ ਨਾ। ਫਿਰ ਮੈਂ ਕਿਹਾ ਯਾਰ ਮੈਂ ਗਾਣਾ ਇੱਦਾਂ ਨਹੀਂ ਗਾਵਾਂਗਾ, ਕਿਉਂਕਿ ਜਿਹੜੇ ਚਾਰ ਲੋਕ ਪਿਆਰ ਕਰਦੇ ਪਏ ਨੇ ਉਹੀ ਨਾ ਉੱਧਰ ਮੂੰਹ ਕਰ ਲੈਣ ਕਿ ਇਹ ਬਸ ਜੋ ਕੀਤੀ ਕਰਾਈ ਖੂਹ 'ਚ ਨਾ ਪੈ ਜਾਏ ਸਾਰੀ।
ਬਾਅਦ ਚ ਐਮ ਨਾ ਕੇਸ ਆ ਜਾਏ। ਹਾਂ ਹਾਂ। ਹੂੰ
ਤਾਂ ਕਹਿੰਦਾ ਨਹੀਂ ਬਾਈ, ਥੋੜ੍ਹਾ ਆਪਾਂ ਟ੍ਰੇਨ ਕਰਦੇ ਹਾਂ, ਸੈਸ਼ਨ ਸੂਸ਼ਨ ਲਾਉਂਦੇ ਹਾਂ, ਫੇਰ ਹੀ ਕਰਾਂਗੇ।
ਹੂੰ ਹੂੰ।
ਫਿਰ ਆਪਾਂ ਸੈਸ਼ਨ ਲਾਏ। ਫਿਰ ਜਦੋਂ ਮੈਂ ਕੌਨਫੀਡੈਂਟ ਹੋ ਗਿਆ ਕਿ ਹਾਂ ਯਾਰ ਇੰਨੇ ਵੀ ਮਾੜੇ ਨਹੀਂ, ਤੇ ਫਿਰ ਆਪਾਂ ਅਪਡੇਟਡ ਗੱਭਰੂ ਕੱਢਿਆ, ਅਪਡੇਟਡ ਬਲਮਾ ਕੱਢਿਆ।
ਹਾਂ, ਸਹੀ ਹੈ। ਹੂੰ ਹੂੰ।
ਅਪਡੇਟਡ ਦਾ ਮਤਲਬ ਵੀ ਇਹੀ ਸੀ ਕੱਢਣ ਦਾ ਕਿ ਅਸੀਂ ਅਪਡੇਟ ਹੋ ਕੇ ਆਏ ਹਾਂ, ਕਿਉਂਕਿ ਲਾਈਫ 'ਚ ਹਰ ਬੰਦੇ ਨੂੰ ਅਪਡੇਟ ਹੋਣਾ ਚਾਹੀਦਾ, ਬਹੁਤ ਜ਼ਰੂਰੀ ਹੈ, ਨਹੀਂ ਤਾਂ ਖੜਾ ਪਾਣੀ ਬੋ ਮਾਰ ਜਾਂਦਾ।
<laughs> ਹੋਣਾ ਚਾਹੀਦਾ, ਬਿਲਕੁਲ ਸਹੀ। ਹੂੰ। ਬਿਲਕੁਲ ਸਹੀ। ਸੋ ਉਸ ਤੋਂ ਬਾਅਦ ਫਿਰ ਇਹ ਫਿਲਮ ਜਿਹੜੀ ਤੁਹਾਡੀ ਆ ਰਹੀ ਹੈ ਦਮਾਦਮ ਮਸਤ ਕਲੰਦਰ, ਇਸ ਤੋਂ ਪਹਿਲਾਂ ਵੀ ਇੱਕ ਫਿਲਮ ਆਈ ਸੀ।
ਹਾਂਜੀ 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 ਹਾਂਜੀ, ਤੇਰੀ ਮੇਰੀ ਜੋੜੀ ਮੂਵੀ ਆਈ ਸੀ, ਅਦਿੱਤਿਆ ਸੂਦ ਸਾਹਿਬ ਨੇ ਡਾਇਰੈਕਟ ਕੀਤੀ ਸੀ ਉਹਨੂੰ, ਤੇ ਸੈਮੀ ਗਿੱਲ ਸੀ, ਮੈਂ ਸੀ, ਤੇ ਸਿੱਧੂ ਮੂਸੇਵਾਲਾ ਸਾਹਿਬ ਦਾ ਗੈਸਟ ਰੋਲ ਸੀ ਉਹਦੇ ਵਿੱਚ।
ਜੀ। ਹੂੰ ਹੂੰ ਹੂੰ। ਸਿੱਧੂ ਮੂਸੇਵਾਲੇ ਨਾਲ ਤੁਸੀਂ ਉਹ ਕੰਮ ਕੀਤਾ ਹੈ ਤੇ ਉਹ ਕਿਹੋ ਜਿਹਾ ਸੀ ਉਹਨਾਂ ਦੇ ਨਾਲ ਸਮਾਂ?
ਹੂੰ। ਮੈਂ ਉਹਨਾਂ ਦੇ ਨਾਲ ਨਾ ਮੂਵੀ ਤੋਂ ਪਹਿਲੇ ਇੱਕ ਸ਼ੋਅ ਕੀਤਾ ਸੀ ਆਸਟ੍ਰੇਲੀਆ 'ਚ।
ਓਕੇ।
ਸੋ ਉਹ ਸ਼ੋਅ ਮੈਂ ਹੋਸਟ ਕਰ ਰਿਹਾ ਸੀ ਤੇ ਮੂਸੇਵਾਲਾ ਸਾਹਿਬ ਦੀ ਪਰਫਾਰਮੈਂਸ ਸੀਗੀ ਉਹ 'ਚ।
ਹੂੰ
ਉਦੋਂ ਉਹਨਾਂ ਦੇ ਦੋ ਚਾਰ ਗਾਣੇ ਚੱਲੇ ਸੀ ਅਜੇ, ਤੇ ਪਰ ਨਾਮ ਹੋ ਗਿਆ ਸੀ, ਉੱਚੀਆਂ ਨੇ ਗੱਲਾਂ ਹੋ ਗਈਆਂ ਸੀ।
ਹੂੰ ਹੂੰ। ਅੱਛਾ।
ਤੇ ਮੈਂ ਹੋਸਟ ਕਰ ਰਿਹਾ ਸੀ। ਹੁਣ ਪ੍ਰਮੋਟਰਸ ਨੇ ਮੈਨੂੰ ਕਿਹਾ ਸੀ, ਭਾਜੀ ਤੁਸੀਂ ਨਾ ਇੱਕ ਰੀਲ ਬਣਾਇਓ, ਰੀਲ ਨਹੀਂ ਉਸ ਟਾਈਮ ਵੀਡੀਓਜ਼ ਹੁੰਦੀਆਂ ਸੀ, ਇੱਕ ਵੀਡੀਓ ਬਣਾਇਓ ਕਿ ਪ੍ਰਮੋਸ਼ਨ ਕਰਨੀ ਹੈ ਆਪਾਂ।
ਹੂੰ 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 ਹੂੰ।
ਤਾਂ ਮੈਂ ਇੱਕ ਫਨੀ ਵੀਡੀਓ ਬਣਾਈ, ਉਹ 'ਚ ਮੈਂ ਇੱਕ ਟੇਕ ਲਿਆ ਸੀ ਸਿੱਧੂ ਸਮੋਸੇ ਵਾਲਾ, ਤੇ ਮੈਂ ਜੋਕ ਲਿਆ ਇੱਕ, ਤੇ ਉਹ ਵੀਡੀਓ ਮਿਲੀਅਨਸ 'ਚ ਗਈ, ਬਹੁਤ ਅੱਛੀ ਵੀਡੀਓ ਗਈ।
ਅੱਛਾ। ਹੂੰ ਹੂੰ
ਤੇ ਫਿਰ ਜਦੋਂ ਉਹ ਬਾਈ ਦੀ ਐਂਟਰੀ ਹੋਈ, ਮੈਂ ਪੜ੍ਹ ਰਿਹਾ ਸੀ ਸਕ੍ਰਿਪਟ ਕਿ ਮੈਂ ਸਟੇਜ ਤੇ ਕੀ ਕੀ ਬੋਲਣਾ ਜਾ ਕੇ ਨਾ, ਸਾਡੀ ਵੀ ਲਿਸਟ ਹੁੰਦੀ ਹੈ।
ਹੂੰ ਹੂੰ
ਮੈਂ ਦੇਖਿਆ ਤਾਂ ਟੇਢੀ ਨਜ਼ਰ ਨਾਲ, ਤੇ ਮੈਂ ਮੂੰਹ ਥੱਲੇ ਕਰ ਲਿਆ ਕਿ ਹੁੰਦਾ ਨਾ ਕਿ ਕਿਉਂ ਬੁਲਾਣਾ ਐਵੇਂ, ਠੀਕ ਹੈ। ਮੈਂ ਆਪਣੇ ਥੋੜ੍ਹਾ ਸਟਾਈਲ 'ਚ ਸੀ।
<laughs> ਹੂੰ।
ਉਹ ਬਾਈ ਨਾ ਬੋਲੋ ਕਿ ਫੋਟੋਆਂ ਕਰਾ ਰਹੇ ਸੀ, ਉਹ ਮੇਰੇ ਕੋਲ ਆਇਆ, ਹੋਰ ਕਿੰਗ ਵੀਰੇ ਕਿੱਦਾਂ?
ਅੱਛਾ। ਹੂੰ। ਹੋ, ਸੋ ਸਵੀਟ।
ਓਏ ਹੋਏ, ਮੈਨੂੰ ਨਾ ਇੰਨਾ ਛੋਟਾ ਫੀਲ ਹੋਇਆ ਨਾ ਉਸ ਟਾਈਮ ਕਿ ਮੈਂ ਕਿਹੜੀ ਮੈਂਟੈਲਿਟੀ ਲੈ ਕੇ ਖੜਾ ਇੱਥੇ।
ਹੂੰ। ਕਿ ਉਹ ਬੰਦਾ ਇੰਨਾ ਡਾਊਨ ਟੂ ਅਰਥ ਹੈ।
ਤੇ ਉਹ ਬੰਦਾ ਮੇਰੇ ਕੋਲ ਆਇਆ ਤੇ ਮੈਨੂੰ ਕਹਿੰਦਾ ਕਿ ਵੀਰੇ ਕਿੱਦਾਂ, ਤੇ ਕਹਿੰਦਾ ਵੀਡੀਓ ਬਾਹਲੀਆਂ ਘੈਂਟ ਹੁੰਦੀਆਂ, ਤੁਸੀਂ ਕਹਿੰਦਾ ਤੁਸੀਂ ਬਾਹਲੀ ਕਿੱਟ ਲਾਉਂਦੇ ਮੇਰੀ।
<laughs> ਸੋ ਸਵੀਟ। <laughs>
ਤੇ ਮੈਂ ਕਿਹਾ ਨਹੀਂ ਨਹੀਂ ਵੀਰੇ, ਉਹ ਤਾਂ ਪ੍ਰਮੋਸ਼ਨ ਲਈ ਸੀਗੀ, ਸ਼ੋਅ ਦੀ ਪ੍ਰਮੋਸ਼ਨ ਲਈ ਸੀ।
ਹੂੰ
ਕਹਿੰਦਾ ਨਹੀਂ, ਮੈਨੂੰ ਬਹੁਤ ਘੈਂਟ ਲੱਗੀ।
ਹੂੰ
ਉਹ ਬੰਦਾ ਤੇ ਸਾਡੇ ਵਿੱਚ ਨਹੀਂ ਰਿਹਾ, ਪਰ ਜਾਂਦੇ ਜਾਂਦੇ ਮੈਨੂੰ ਇਹ ਚੀਜ਼ ਸਿਖਾ ਗਿਆ ਕਿ ਜਦੋਂ ਕਿਸੇ ਨੂੰ ਮਿਲਣਾ, ਐਦਾਂ ਮਿਲਣਾ।
ਹੂੰ ਹੂੰ ਆਪਣੀ ਹਉਮੈ ਛੱਡ ਕੇ ਮਿਲਣਾ।
ਹਾਂ, ਤੇ ਉਹ ਦੇਣਾ ਤਾਂ ਐਦਾਂ ਦੇਣਾ। ਯਕੀਨ ਮੰਨਿਓ, ਜਿਹੜਾ ਬੰਦਾ ਮੇਰੇ ਨਾਲ ਜਿਹਨੇ ਕੰਮ ਕੀਤਾ ਜਾਂ ਜਿਹੜਾ ਮੈਨੂੰ ਪਰਸਨਲੀ ਜਾਣਦਾ, ਉਹ ਦੱਸ ਸਕਦਾ ਕਿ ਮੈਂ ਕਦੀ ਕਿਸੇ ਨਾਲ ਉੱਚੀ ਆਵਾਜ਼ 'ਚ ਗੱਲ ਨਹੀਂ ਕੀਤੀ, ਕਦੀ ਕਿਸੇ ਨੂੰ ਐਦਾਂ ਨਹੀਂ ਮਿਲਿਆ, ਮੈਂ ਐਦਾਂ ਹੀ ਮਿਲਦਾ ਸਾਰਿਆਂ ਨੂੰ।
ਹੂੰ
ਕਿਉਂ ਸਿਖਾ ਗਿਆ, ਸਿਖਾ ਗਿਆ ਉਹ ਬੰਦਾ।
ਉਹ ਸਿਖਾ ਗਏ ਤੁਹਾਨੂੰ।
I don't know ਉਹਦੀ ਕਿਉਂ ਕਈਆਂ ਦੇ ਦਿਮਾਗ 'ਚ, ਸਭ ਦੇ ਨਹੀਂ, ਜਿਹੜੇ ਉਹਨੂੰ ਜਾਣਦੇ ਉਹਨੂੰ ਤਾਂ ਪਤਾ ਹੀ ਹੈ, ਕਈਆਂ ਨੇ ਉਹਦੀ ਇਮੇਜ ਬਣਾਈ ਹੋਈ ਹੈ ਕਿ ਉਹ ਬਹੁਤ ਐਟੀਟਿਊਡ ਹੈ, ਵਾਇਲੈਂਟ ਹੈ, ਪਰ ਸੱਚ ਅ ਸਵੀਟ ਗਾਏ, ਇੰਨੀ ਵਿਨਮਰਤਾ ਹੈ, ਇੰਨਾ ਵਧੀਆ ਬੰਦਾ ਸੀ।
ਹੂੰ ਹੂੰ ਐਟੀਟਿਊਡ ਸੀ, ਹਾਂ। ਹੂੰ
ਉਹ ਤਾਂ ਵਾਕਈ ਮਿਊਜ਼ਿਕ ਇੰਡਸਟਰੀ ਨੂੰ ਜਾਂ ਪੰਜਾਬ ਨੂੰ ਇੱਕ ਹੀਰਾ ਹੀ ਗਵਾਇਆ। ਬਹੁਤ ਬਹੁਤ ਵੱਡਾ ਗਾਣਾ ਹੋਇਆ ਉਹ, ਬਹੁਤ ਵੱਡਾ।
ਜੀ ਜੀ, ਜੇ ਗੱਲ ਕਰੀਏ ਤੁਹਾਡੇ ਫਿਲਮੀ ਸਫ਼ਰ ਦੀ ਤੇ ਹੁਣ ਤੁਸੀਂ ਫਿਲਮਾਂ ਵੱਲ ਵੀ ਆ ਗਏ ਹੋ। ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਅਲੱਗ-ਅਲੱਗ ਟ੍ਰੈਂਡ ਚੱਲਦੇ ਨੇ, ਸੋ ਤੁਸੀਂ ਇੱਕ ਨਵਾਂ ਟ੍ਰੈਂਡ ਲੈ ਕੇ ਆਏ ਹੋ ਦਮਾਦਮ ਮਸਤ ਕਲੰਦਰ ਦਾ।
ਹਾਂਜੀ
ਫਿਲਮ ਦੇ ਬਾਰੇ ਜ਼ਿਆਦਾ ਤੇ ਨਹੀਂ ਪੁੱਛੂੰਗੀ, ਪਰ ਫਿਰ ਵੀ ਕੀ ਕਾਮੇਡੀ, ਕਿਉਂਕਿ ਤੁਸੀਂ ਜਾਣੇ ਜਾਂਦੇ ਹੋ ਕਾਮੇਡੀ ਦੇ ਕਰਕੇ, ਹਸਾਉਣਾ ਸਭ ਤੋਂ ਔਖਾ ਕੰਮ ਹੈ।
ਹਾਂਜੀ ਹਾਂਜੀ ਬਿਲਕੁਲ।
ਐਕਸ਼ਨ ਵੀ ਹੈ, ਤੁਹਾਡੀ ਦਿੱਖ ਤੋਂ ਲੱਗਦਾ, ਤੁਹਾਡੇ ਪ੍ਰੋਮੋਜ਼ ਜਾਂ ਪੋਸਟਰਸ ਤੋਂ ਲੱਗਦਾ ਪਿਆ ਹੈ, ਲੇਕਿਨ ਕੀ ਹੈ ਉਹ ਫਿਲਮ ਦੇ ਵਿੱਚ ਖਾਸ ਜਿਹਦੇ ਕਰਕੇ ਲੋਕ ਜਿਹੜੇ ਨੇ ਉਹ ਆਡੀਅੰਸ ਜਿਹੜੀ ਉਹ ਪਹੁੰਚੇ ਉੱਥੇ?
ਹਰ ਫਿਲਮ 'ਚ ਕੀ ਹੁੰਦਾ ਹੈ ਕਿ ਹੀਰੋ ਇੱਥੋਂ ਬਾਹਰ ਜਾਂਦਾ, ਨੌਕਰੀ ਕਰਨ ਜਾਏਗਾ, ਵਿਆਹ ਕਰਨ ਜਾਏਗਾ।
ਹੂੰ ਹੂੰ
ਜਿੰਨੀਆਂ ਫਿਲਮਾਂ ਵੀ ਅੱਜ ਤੱਕ ਆਪਾਂ ਦੇਖੀਆਂ, ਹਰਭਜਨ ਮਾਨ ਸਾਹਿਬ ਦੀਆਂ ਬਹੁਤ ਫਿਲਮਾਂ ਆਈਆਂ, ਦਲਜੀਤ ਭਾਜੀ ਦੀਆਂ ਫਿਲਮਾਂ ਆਈਆਂ, ਬਹੁਤ ਸਾਰੀ ਫਿਲਮਾਂ ਆਈਆਂ।
ਹੂੰ ਹੂੰ ਜੀ ਜੀ ਹੂੰ ਹੂੰ
ਇਹ ਪਹਿਲੀ ਫਿਲਮ ਹੈਗੀ ਹੈ ਕਿ ਹੀਰੋ ਬਾਹਰੋਂ ਪੰਜਾਬ ਜੌਬ ਕਰਨ ਆਇਆ।
<laughs> ਤੁਸੀਂ ਮਤਲਬ ਮਾਨ ਸਾਹਿਬ ਵਾਲੀ ਗੱਲ ਸੱਚ ਕੀਤੀ ਹੈ।
ਸੋ ਮੈਂ ਮਾਨ ਸਾਹਿਬ ਦਾ ਇੰਟਰਵਿਊ ਤੋਂ ਹੀ ਮੈਂ ਇੰਸਪਾਇਰਡ ਹੋਇਆ। ਉਹਨਾਂ ਦਾ ਬੜਾ ਇੰਟਰਵਿਊ ਮੈਂ ਸੁਣਿਆ ਤੇ ਮਾਨ ਸਾਹਿਬ ਕਹਿੰਦੇ ਕਿ ਜਦੋਂ ਸਾਡੀ ਸਰਕਾਰ ਆ ਗਈ ਤੇ ਸਾਰੇ ਇੱਥੇ ਨੌਕਰੀਆਂ ਕਰਨ ਆਉਣਗੇ।
ਹੂੰ ਹਾਂ, ਤੁਸੀਂ ਆਓਗੇ?
ਤੇ ਫਿਰ ਨਹੀਂ, ਮੈਂ ਉਹੀ ਸਟੋਰੀ ਦੇਖਿਓ ਤੁਸੀਂ, ਉਹੀ ਮਜ਼ਾ ਆਏਗਾ ਤੁਹਾਨੂੰ। ਤੇ ਮੈਂ ਕਿਹਾ ਯਾਰ ਬੜਾ ਸਹੀ ਲਾਈਨ ਹੈਗੀ ਹੈ, ਇਹਨੂੰ ਯੂਜ਼ ਕਰਦੇ ਆ।
ਹਾਂ, ਅੱਛਾ।
ਫਿਰ ਮੈਂ ਰਾਈਟਰਸ ਨੂੰ ਫੋਨ ਕੀਤਾ, ਮੈਂ ਕਿਹਾ ਇਸ ਪ੍ਰੋਜੈਕਟ ਤੇ ਕੰਮ ਕਰਦੇ ਆ।
ਹੂੰ
ਫਿਰ ਸਾਡੀ ਤਕਰੀਬਨ 1 ਸਾਲ ਡਿਸਕਸ਼ਨ ਚੱਲੀ ਇਸ ਟੌਪਿਕ ਤੇ ਕਿ ਕਿੱਦਾਂ ਬਣਾਉਣਾ ਇਹਨੂੰ, ਕਿਉਂਕਿ ਮੈਨੂੰ ਹੈਗਾ ਕਿ ਜੇ ਐਂਟਰਟੇਨਮੈਂਟ ਨਾ ਹੋਵੇ ਮਜ਼ਾ ਨਹੀਂ ਆਉਣਾ।
ਹੂੰ ਹੂੰ
ਕਾਮੇਡੀ ਰੱਜ ਕੇ ਪਾਈ ਹੈ, ਪਰ ਇੰਨੀ ਮੀਨਿੰਗਫੁਲ ਚੀਜ਼ਾਂ ਪਾਈਆਂ ਨਾ ਵਿੱਚ ਕਿ ਜੇ ਇੱਦਾਂ ਹੋ ਜਾਏ ਤਾਂ ਕੀ ਹੋਏਗਾ, ਜੇ ਲੋਕੀ ਬਾਹਰੋਂ ਆਉਣ ਲੱਗ ਪਏ ਤਾਂ ਕੀ ਹੋਏਗਾ, ਉਸ ਤੋਂ ਬਾਅਦ ਇੱਥੇ ਦਾ ਸਾਰਾ ਮਾਹੌਲ ਕੀ ਹੈ, ਇੱਥੇ ਕਿੱਦਾਂ ਉਹ ਬਲੈਂਡ ਹੁੰਦਾ ਆ ਕੇ, ਤੇ ਇੱਥੇ ਆ ਕੇ ਪੁਲਿਸ 'ਚ ਭਰਤੀ ਹੋ ਗਿਆ ਉਹ।
ਹੂੰ ਓਕੇ। ਹੂੰ ਹੂੰ ਅੱਛਾ।
ਹਾਂ, ਤੇ ਉਹ ਬਹੁਤ ਜਰਨੀ ਹੈ, ਐਂਟਰਟੇਨਿੰਗ ਜਰਨੀ, ਤੁਸੀਂ ਬਹੁਤ ਇੰਜੋਏ ਕਰੋਗੇ। ਨਵਾਂ ਪਲਾਟ ਪਹਿਲੀ ਵਾਰੀ ਲੈ ਕੇ ਆਏ ਹਾਂ ਕਿ ਇੱਥੇ ਆ ਕੇ ਪੰਜਾਬ ਜੌਬ ਕਰਨੀ ਬੰਦੇ ਨੇ।
ਜੀ
ਸੋ ਉਹ ਆਪਣੇ ਆਪ 'ਚ ਯੂਨੀਕ ਪਲਾਟ ਹੈ ਬੜਾ, ਤੋ ਬਹੁਤ ਟੀਮ ਦਾ ਜ਼ੋਰ ਲੱਗਾ ਪਿਆ, ਮਜ਼ਾ ਆਏਗਾ।
ਜੀ ਬਿਲਕੁਲ। 2008 ਤੋਂ 2024 ਤੱਕ ਤੁਹਾਡਾ ਵੀ ਵਾਹਵਾ ਜ਼ੋਰ ਲੱਗ ਗਿਆ ਆਸਟ੍ਰੇਲੀਆ 'ਚ ਸੈੱਟ ਹੋ ਕੇ, ਹੈ ਨਾ? ਪਰ ਜੇ ਅੱਜ ਦੇ ਟਾਈਮ ਦੇ ਵਿੱਚ ਮੈਂ ਕਹਾਂ ਕਿ King.b.chouhan ਜੀ ਸਭ ਕੁਝ ਛੱਡ ਕੇ ਇੱਥੇ ਆ ਕੇ ਨੌਕਰੀ ਕਰੋ, ਕਰੋਗੇ?
ਤੁਸੀਂ ਯਕੀਨ ਮੰਨਿਓ, ਜੇ ਮੈਂ ਹੁਣ ਮੈਂ ਆਪਣੀ ਗੱਲ ਕਰਾਂ, ਮੈਨੂੰ ਇਹਦੇ ਦੋ ਜਵਾਬ ਨੇ।
ਹੂੰ ਹੂੰ
ਜੇ ਕੋਈ ਹੋਰ ਬੰਦਾ ਹੋਵੇ ਜਿਹਨੂੰ ਇੱਕ ਆਮ ਨੌਕਰੀ ਕਰਨੀ ਪਵੇ, ਉਹ ਸ਼ਾਇਦ ਨਹੀਂ ਕਰੇਗਾ, ਸੱਚਾਈ ਆਵੇ।
ਹੂੰ
ਜਿਹੜਾ ਮੇਰਾ ਫੀਲਡ ਹੈ, ਐਕਟਿੰਗ, ਸਿੰਗਿੰਗ ਜਾਂ ਇਹ ਚੀਜ਼ਾਂ, ਐਂਟਰਟੇਨਮੈਂਟ, ਉਹ ਬੰਦਾ ਡੈਫੀਨੇਟਲੀ ਆ ਕੇ ਕਰੇਗਾ, ਕਿਉਂਕਿ ਆਸਟ੍ਰੇਲੀਆ ਹੈ ਜਾਂ ਹੋਰ ਬਾਹਰਲਾ ਕੋਈ ਵੀ ਮੁਲਕ ਹੈ, ਉੱਥੇ ਸ਼ਾਇਦ ਇੰਨੀ ਉਹ ਨਹੀਂ ਹੈਗੀ ਜਿੰਨੀ ਇੱਥੇ ਹੈਗੀ ਹੈ।
ਜੀ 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 ਹੂੰ ਹੂੰ ਜੀ ਜੀ ਹੂੰ ਹੂੰ
ਆਪਣਾ ਐਂਟਰਟੇਨਮੈਂਟ ਦਾ ਸਕੋਪ ਹੈ, ਜਿੰਨੀ ਆਡੀਅੰਸ ਵਾਈਡਰ ਹੈ, ਜੋ ਇੱਥੇ ਐਂਟਰਟੇਨਮੈਂਟ ਦਾ ਮਜ਼ਾ ਹੈ ਉਹ ਇੱਥੇ ਹੀ ਹੈ।
ਹੂੰ
ਉੱਥੇ ਇੰਨਾ ਕੁਝ ਨਹੀਂ ਹੈਗਾ ਉਸ ਲੈਵਲ ਦਾ, ਹੈਗਾ ਬਟ ਉਸ ਲੈਵਲ ਦਾ ਗ੍ਰੇਂਜਰ ਨਹੀਂ ਹੈਗਾ। ਸੋ ਮੈਂ ਤਾਂ ਡੈਫੀਨੇਟਲੀ ਆਵਾਂਗਾ, ਪਰ ਸ਼ਾਇਦ ਕੋਈ ਹੋਰ ਕੋਈ ਬੈਂਕ ਦੀ ਨੌਕਰੀ ਕਰਨ ਜਾਂ ਕੋਈ ਪੁਲਿਸ ਦੀ ਨੌਕਰੀ ਕਰਨ ਜਾਂ ਕੋਈ ਆਪਣਾ ਕੈਫੇ ਖੋਲਣ, ਸਭ ਕੁਝ ਛੱਡ ਕੇ ਨਹੀਂ ਆਏਗਾ, ਅਨਲੈਸ ਕੁਝ ਹੋ ਗਿਆ ਉਹਨੂੰ, ਉਹਦਾ ਕੋਈ ਪ੍ਰੋਬਲਮਸ ਆ ਗਈਆਂ ਉੱਥੇ, ਉਹ ਅਲੱਗ ਸਟੋਰੀ ਹੈ।
ਹੂੰ ਹੂੰ ਜੀ ਜੀ। ਸੋ ਜੇ ਗੱਲ ਕਰੀਏ ਉੱਥੇ ਦੀ ਇਸ ਵੇਲੇ ਨੌਜਵਾਨੀ, ਜਦੋਂ ਅਸੀਂ ਖਬਰਾਂ ਪੜ੍ਹਦੇ ਹਾਂ, ਸੁਣਦੇ ਹਾਂ, ਦੇਖਦੇ ਹਾਂ, ਤਾਂ ਅਸੀਂ ਇਹ ਚੀਜ਼ਾਂ ਹਮੇਸ਼ਾ ਨੋਟ ਕਰਦੇ ਹਾਂ ਕਿ ਉੱਥੇ ਬਹੁਤ ਜ਼ਿਆਦਾ ਸਟਰਗਲ ਹੈ, ਹੱਦੋਂ ਜ਼ਿਆਦਾ ਸਟਰਗਲ ਹੈ। ਉਸ ਸਟਰਗਲ ਦੇ ਨਾਲ ਜੇ ਅੱਜ ਦੀ ਨੌਜਵਾਨ ਪੀੜ੍ਹੀ ਜਦੋਂ ਬਾਹਰ ਜਾਂਦੀ ਹੈ, ਆਸਟ੍ਰੇਲੀਆ, ਨਿਊਜ਼ੀਲੈਂਡ ਜਾਂਦੀ ਹੈ, ਤੇ ਉਹ ਕਿਵੇਂ ਆਪਣੇ ਆਪ ਨੂੰ ਐਡਜਸਟ ਕਰੇ?
ਉੱਥੇ ਉਹੀ ਬੰਦਾ ਟਿਕ ਸਕਦਾ ਜਿਹਨੂੰ ਆਪਣਾ ਪਿਛੋਕੜ ਪਤਾ ਹੋਵੇ, ਜਿਹਨੂੰ ਪਤਾ ਹੈ ਕਿ ਮੇਰੇ ਘਰਦਿਆਂ ਦੇ ਕੀ ਹਾਲਾਤ ਨੇ, ਮੈਂ ਘਰਦਿਆਂ ਨੂੰ ਸੰਭਾਲਣਾ, ਮੈਂ ਹੀ ਘਰ ਦਾ ਇੰਜਨ ਬਣਨਾ, ਪਿੱਛੇ ਸਾਰੇ ਡੱਬੇ ਲੈ ਕੇ ਜਾਣੇ ਨੇ, ਉਹੀ ਟਿਕ ਸਕਦਾ।
ਹੂੰ ਜੀ। ਹੂੰ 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 ਜੀ।
ਮੈਂ ਬੜੇ ਬੰਦੇ ਦੇਖੇ ਨੇ, ਪਿੱਛੋਂ ਸੌਖੇ ਹੁੰਦੇ ਨੇ, ਉਹ ਮਾੜਾ ਜਿਹਾ ਕਿਤੇ ਹਾਰਡ ਵਰਕ ਕਰਨਾ ਪੈ ਜੇ ਤੇ ਉਹ ਕਹਿੰਦੇ ਨੇ ਉਹ ਯਾਰ ਉੱਥੇ ਹੀ ਚੰਗੇ ਸੀ।
ਹੂੰ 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 ਹੂੰ
ਉੱਥੇ ਮਨ ਮਾਰਨਾ ਪੈਂਦਾ।
ਜੀ।
ਮੈਨੂੰ ਪਤਾ ਸੀ, ਮੇਰੇ ਪਾਪਾ ਨੇ ਏਅਰਪੋਰਟ ਤੇ ਮੈਨੂੰ ਇੱਕ ਗੱਲ ਕਹੀ ਸੀ, ਕਹਿੰਦੇ ਹੁਣ ਸਾਰਾ ਦਾਰਮੋਦਾਰ ਤੇਰੇ ਹੱਥ 'ਚ ਹੀ ਹੈ।
ਹੂੰ ਹੂੰ ਹੂੰ
ਜਦੋਂ ਲਾਈਨ ਉਹਨਾਂ ਨੇ ਬੋਲੀ ਨਾ, ਸਾਰਾ ਦਾਰਮੋਦਾਰ ਤੇਰੇ ਹੱਥ 'ਚ ਹੀ ਹੈ, ਉਦੋਂ ਕਿਤੇ ਨਾ ਕਿਤੇ ਇੱਕ ਸਟ੍ਰਾਈਕ ਕੀਤੀ ਦਿਮਾਗ 'ਚ। ਮੈਂ ਗਿਆ, ਜਾਂਦੇ ਕਿਹਦਾ ਦਿਲ ਕਰਦਾ।
ਹੂੰ ਹੂੰ ਜੀ ਜੀ।
ਹੁਣ ਮੈਂ ਪਹਿਲੇ ਦਿਨ ਗਿਆ ਜਦੋਂ, ਯਾਰ ਦੋਸਤ ਸਾਰੇ ਕੰਮਾਂ ਤੇ ਚਲੇ ਗਏ, ਮੇਰਾ ਪਹਿਲਾ ਦਿਨ ਸੀ ਤੇ ਮੈਂ ਤਾਂ ਉੱਠ ਕੇ ਸਵੇਰੇ ਬੜਾ ਰੋਇਆ।
ਹੂੰ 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 ਹੂੰ
ਉਹ ਆਦਤ ਸੀ ਬੇਬੇ ਨੇ ਸਵੇਰੇ ਸਵੇਰੇ ਆਪਣਾ ਪਰੌਂਠੇ, ਦਹੀਂ, ਹੈ ਨਾ, ਆਪਣਾ ਤਾਂ ਕਲਚਰ ਹੀ ਹੈ, ਮੱਖਣ, ਸਾਰਾ ਕੁਝ।
ਸਭ ਕੁਝ ਮਿਲ ਜਾਣਾ ਮਿਲ।
ਉੱਥੇ ਗਏ ਤੇ ਫਰਿੱਜ ਖਾਲੀ, ਕੁਛ ਨਹੀਂ ਪਿਆ ਸੀ।
ਹੂੰ
ਤਾਂ ਮੈਂ ਨਾ ਰੋਣ ਲੱਗ ਪਿਆ, ਮੈਂ ਬੜਾ ਰੋਇਆ।
ਓ ਹੂੰ
ਮੈਂ ਆਪਣੇ ਮੂੰਹ ਤੇ ਥੱਪੜ ਵੀ ਮਾਰੇ ਕਿ ਮੈਂ ਕਿਉਂ ਆਇਆ।
ਹੂੰ
ਮੈਨੂੰ ਸੀ ਨਾ ਕਿ ਅੱਗ ਲੱਗੀ, ਬਾਹਰ ਜਾਣਾ, ਬਾਹਰ ਜਾਣਾ।
<laughs> ਹੂੰ ਹੂੰ
ਸਭ ਨੂੰ ਲੱਗੀ ਹੁੰਦੀ ਇੱਥੇ ਕਿ ਆਪਾਂ ਸਪੈਸ਼ਲੀ ਦੁਆਬੇ 'ਚ ਆਪਾਂ ਤੇ ਪੈਦਾ ਹੀ ਹੁੰਦੇ ਸੋਚਦੇ ਹੁੰਦੇ ਹਾਂ ਕਿ ਬਾਹਰ ਹੀ ਜਾਣਾ, ਤੇ ਉਹ ਵਾਲਾ ਸੋਚ ਨਾਲ ਮੈਂ ਤੇ ਚਲਾ ਗਿਆ ਬਾਹਰ।
ਹੂੰ
ਪਰ ਮੈਂ ਬੜਾ ਰੋਇਆ, ਮੈਂ ਆਪਣੇ ਆਪ ਨੂੰ ਬਹੁਤ ਕਿ ਯਾਰ ਮੈਂ ਬਹੁਤ ਡਿਸੀਜਨ ਮੇਰਾ ਗਲਤ ਹੋਇਆ, ਮੈਂ ਕਿਉਂ ਆਇਆ।
ਹੂੰ
ਪਰ ਆਬਵੀਅਸਲੀ ਫਿਰ ਹੌਲੀ ਹੌਲੀ ਜਦੋਂ ਯਾਦ ਨੇ ਤੁਹਾਨੂੰ ਗੱਲਾਂ, ਜ਼ਿੰਮੇਵਾਰੀ ਤੁਹਾਡੇ ਤੇ ਨੇ ਸਾਰੀਆਂ, ਫਿਰ ਤੁਸੀਂ ਟਿਕ ਜਾਂਦੇ ਹੋ।
ਹੂੰ
ਫਿਰ ਉਹ ਇੱਕ ਵੂਲਵਰਥ ਤੋਂ ਇੱਕ ਹੈਗੀ ਜਗ੍ਹਾ ਉੱਥੇ ਇੱਕ, ਜਿੱਦਾਂ ਆਪਣੇ ਇੱਥੇ ਮਾਰਟ ਮੂਟ ਹੈਗੇ ਨੇ, 50 ਸੈਂਟ ਦੀ ਇੱਕ ਐਡੀ ਬ੍ਰੈਡ ਮਿਲਦੀ। ਉਹ ਬੰਦਾ ਫਿਰ ਖਰੀਦਦਾ ਇੱਕ, ਫਿਰ ਉਹੀ 3 ਦਿਨ 4 ਦਿਨ ਉਹੀ ਖਾਂਦਾ ਕੱਟ ਕੱਟ ਕੇ, ਨਾਲ ਬੰਦਾ ਫਿਰ ਕੋਲਡ ਡਰਿੰਕ ਪੀਂਦਾ ਕਿ ਢਿੱਡ ਭਰਿਆ ਰਹੇਗਾ।
ਹੂੰ
ਇਹ ਫਿਰ ਉਹ ਚੀਜ਼ਾਂ ਤੁਹਾਨੂੰ ਸਮਝਣੀਆਂ ਪੈਂਦੀਆਂ ਉੱਥੇ ਜਾ ਕੇ।
ਸਭ ਛੱਡਣਾ ਪੈਂਦਾ।
ਇਹ ਅੱਜ ਤੁਹਾਨੂੰ ਲੱਗਦਾ ਵੀ ਇੰਨਾ ਹਾਈ ਫਾਈ ਬਣ ਕੇ ਅਸੀਂ ਲੇਟੈਸਟ ਆਈਫੋਨ ਫੜਿਆ ਹੋਇਆ, ਪਰ ਉਹਦੇ ਪਿੱਛੇ ਬਹੁਤ ਜ਼ਿਆਦਾ ਸਟਰਗਲ ਹੈ।
ਬਹੁਤ ਜ਼ਿਆਦਾ ਸਟਰਗਲ ਹੈ। ਇਹ ਆਈਫੋਨ ਬੜੇ ਸਾਰੇ ਨੋਕੀਆ ਤੋਂ ਕਾਲਾਂ ਕੀਤੀਆਂ ਗਈਆਂ ਤਾਂ ਆਈਫੋਨ ਜੁੜਿਆ।
ਹੂੰ
ਬਹੁਤ ਸਾਰੀ ਸਟਰਗਲ ਹੈ, ਹਾਰਡ ਵਰਕ ਹੈ। 14-14 ਘੰਟੇ ਦੀ ਸ਼ਿਫਟ ਮੈਂ ਲਾਈ ਹੈ।
ਹੂੰ
5:30 ਸਵੇਰੇ ਸ਼ਿਫਟ ਸ਼ੁਰੂ ਹੁੰਦੀ ਸੀ, ਰਾਤੀ 9:30 ਖਤਮ ਹੋਣੀ।
ਹੂੰ
ਹੁਣ ਟਰੈਵਲ 1 ਘੰਟੇ ਦਾ ਟਰੈਵਲ ਸੀ ਘਰੋਂ ਜੌਬ ਦਾ, ਫਿਰ ਗੱਡੀ 'ਚ ਹੀ ਸੋਈਦਾ ਸੀ।
ਹੂੰ
3-3 4-4 ਘੰਟੇ ਮੈਂ ਗੱਡੀ 'ਚ ਸੁੱਤਾ ਵਾਂ। ਉਹ ਐਡਾ ਕੁ ਬੈਗ ਸੀ, ਉਹਦੇ ਵਿੱਚ ਬੁਰਸ਼, ਪੇਸਟ ਸਭ ਕੁਝ ਉੱਥੇ ਹੀ।
ਹੂੰ
ਏਅਰਪੋਰਟ 'ਤੇ ਜਿਹੜੀ ਜੌਬ ਮੈਂ ਕਰਦਾ ਸੀ, ਉੱਥੇ ਹੀ ਨਹਾ ਲੈਂਦਾ ਸੀ। ਸੋ ਉਹ ਚੀਜ਼ਾਂ ਤੇ ਹੈ ਹੀ ਨੇ। ਇੱਕ ਵਾਰੀ ਮੈਂ ਦੀਵਾਲੀ ਵਾਲਾ ਦਿਨ ਸੀ, ਮੈਂ ਸ਼ਿਫਟ ਲੱਗੀ ਸੀ ਮੇਰੀ, ਤੇ ਮੁੰਡਿਆਂ ਦਾ ਫੋਨ ਆਇਆ ਘਰ ਕਿ ਦੀਵਾਲੀ ਇਹ ਤੂੰ ਆ ਜਾ।
ਹੂੰ ਹੂੰ
ਤੇ ਮੈਂ ਆਪਣਾ ਫੋਨ ਕੀਤਾ ਤੇ ਮੈਂ ਕਿਹਾ ਆਪਣਾ ਬੌਸ ਮੈਨੂੰ ਘਰ ਜਾਣ ਦਿਓ, ਗੋਰਾ ਸੀ ਉਹ, ਤੇ ਅੱਜ ਇੰਡੀਅਨ ਫੈਸਟੀਵਲ ਹੈਗਾ ਦੀਵਾਲੀ ਦਾ।
ਹੂੰ
ਕਹਿੰਦਾ ਓਕੇ ਨੋ ਪ੍ਰੋਬਲਮ, ਤੂੰ ਜਾ। ਮੇਰੀ ਸ਼ਿਫਟ ਰਾਤੀ 9 ਵਜੇ ਖਤਮ ਹੋਣੀ ਸੀ, ਮੈਨੂੰ ਉਹਨੇ 5:30 ਵਜੇ ਭੇਜਤਾ, ਕਿਉਂਕਿ ਮੈਂ ਥੱਕਿਆ ਹੀ ਇੰਨਾ ਹੋਇਆ ਸੀ।
ਹੂੰ
5:30 ਵਜੇ ਇੱਕ ਟਨਲ ਹੈ ਬਹੁਤ ਵੱਡੀ ਉੱਥੇ, ਉੱਥੇ ਸਲੋ ਗੱਡੀਆਂ ਚੱਲ ਰਹੀਆਂ ਸੀ ਤੇ ਮੇਰੀ ਅੱਖ ਲੱਗ ਗਈ, ਮੈਂ ਮਾਰੀ ਗੱਡੀ 'ਚ ਗੱਡੀ ਤੇ ਦਿਵਾਲਾ ਨਿਕਲ ਗਿਆ ਮੇਰਾ ਦੀਵਾਲੀ ਵਾਲੇ ਦਿਨ।
ਹੂੰ। ਓ ਓਹੋ।
ਤੇ ਦੀਵਾਲੀ ਤੇ ਮੈਂ ਕੀ ਮਨਾਣੀ ਸੀ, 2000 ਉਹਦੀ ਗੱਡੀ ਤੇ ਲਾਇਆ, 800 ਆਪਣੀ ਗੱਡੀ ਤੇ ਲਾਇਆ, $2800 ਤੇ ਮੈਂ ਦੇ ਕੇ ਆਇਆ ਛੁੱਟਿਆ। ਸੋ ਤੁਸੀਂ ਦਿਨ ਤਿਉਹਾਰ ਵੀ ਮਨਾਉਣਾ ਹੋਵੇ ਨਾ, ਜਦੋਂ ਤੁਹਾਡੀ ਅੱਖਾਂ 'ਚ ਜਦੋਂ ਨੀਂਦ ਪੂਰੀ ਨਹੀਂ ਹੁੰਦੀ, ਤੁਸੀਂ ਉਹ ਵੀ ਨਹੀਂ ਮਨਾ ਪਾਉਂਦੇ।
ਹੂੰ। ਬਾਹਰਲਾ ਬਹੁਤ ਸਟਰਗਲ ਹੈ।
ਸੋ ਬਹੁਤ ਸਟਰਗਲ ਹੈ, ਬਹੁਤ ਸਟਰਗਲ ਹੈ।
ਹੂੰ
ਉਹ ਬਹੁਤ ਵਧੀਆ ਲੱਗਦਾ ਜਦੋਂ ਆਪਾਂ ਮਹੀਨੇ ਲਈ ਆਉਂਦੇ ਹਾਂ, ਉਦੋਂ ਐਨਕਾਂ ਲਾਈਆਂ ਹੁੰਦੀਆਂ ਤੇ ਟੌਰ ਕੱਢੀ ਹੁੰਦੀ ਹੈ।
ਹੂੰ।
ਜਿਹੜਾ ਬੰਦਾ ਨਾਲ ਦਾ ਪਿੰਡ ਦਾ ਦੇਖਦਾ, ਉਹ ਕਹਿੰਦਾ ਯਾਰ ਲੈ ਬਾਹਰਲੀ ਲਾਈਫ ਇਦਾਂ ਦੀ।
ਇਹਦੀ ਟੌਰ।
ਸਿਰਫ ਮਹੀਨੇ ਦੀ ਗੇਮ ਹੈ। ਮੈਂ ਸਾਰਿਆਂ ਨੂੰ ਕਹਾਂਗਾ, ਉਹ ਜਿਹੜਾ ਬੰਦਾ ਤੁਹਾਡੇ ਬਾਹਰੋਂ ਆ ਰਿਹਾ, ਇੱਕ ਮਹੀਨਾ ਜਿਹੜਾ ਉਹ ਰਹਿਣਾ ਇੱਥੇ ਨੇ, ਉਦੋਂ ਐਨਕਾਂ, ਬੂਟ, ਇਹ ਉਹ ਤੇ ਨਾ ਜਾਓ।
ਹੂੰ
11 ਮਹੀਨੇ ਉੱਥੇ ਉਹਨੇ ਸੰਤਰੀ ਤੇ ਹਰੇ ਰੰਗ ਦੀ ਟੀ-ਸ਼ਰਟ ਪਾਈ ਹੁੰਦੀ ਹੈ, ਸਾਰਾ ਸਾਰਾ ਦਿਨ ਪਾਈ ਹੁੰਦੀ ਹੈ, ਉਹੀ ਕੰਮ ਕਰਦਾ ਉੱਥੇ, ਉਹੀ ਹੈ ਸਟਾਰਟਿੰਗ।
ਹੂੰ
ਹਾਂ, ਉਸ ਤੋਂ ਬਾਅਦ 10 ਸਾਲ 15 ਸਾਲ ਬਾਅਦ ਆਬਵੀਅਸਲੀ ਥੋੜਾ ਚੇਂਜ ਕਰੇਗਾ ਆਪਣੇ ਆਪ ਨੂੰ, ਉਹਦੀ ਲਿਵਿੰਗ ਜਿਹੜੀ ਇਹ ਅੱਛੀ ਹੋ ਜਾਏਗੀ, ਪਰ ਪਹਿਲੇ 8-10 ਸਾਲ ਤੇ ਇਹੀ ਚੱਲੇਗਾ।
ਹੂੰ ਹੂੰ। ਅਪਗ੍ਰੇਡ ਕਰੇਗਾ।
ਉਹ ਸਮਝ ਕੇ ਜਾਇਓ ਬਾਹਰ, ਉਹ ਇੱਕ ਮਹੀਨੇ ਦੇ ਜਿਹੜੇ ਆਇਆ ਤੁਹਾਡੇ ਉਹ NRI ਕੋਈ, ਉਹਨੂੰ ਕੱਪੜੇ ਦੇਖ ਕੇ ਨਾ ਚਲੇ ਜਾਇਓ।
ਹੂੰ ਹੂੰ ਹੂੰ। ਜੀ। ਸੋ ਜੇ ਗੱਲ ਕਰੀਏ, ਬਹੁਤ ਸਾਰੇ ਲੋਕ ਤੁਹਾਡੀਆਂ ਰੀਲਾਂ ਦੇਖਦੇ ਨੇ, ਵੀਡੀਓ ਦੇਖਦੇ ਨੇ, ਅੰਦਰ ਖਾਤੇ ਇੱਕ ਸਵਾਲ ਜਿਹਾ ਹੁੰਦਾ ਹੈ, ਇਹ ਕਰਦੇ ਕੀ ਨੇ? <laughs> ਸਿਰਫ ਇੱਥੋਂ ਹੀ ਕਮਾਉਂਦੇ ਹੋ ਜਾਂ ਹੋਰ ਕੀ ਕਰਦੇ ਹੋ?
ਹਾਂ, ਨਹੀਂ, ਇਹ ਬੜੀ ਗਲਤਫਹਿਮੀ ਹੈ ਕਿ ਉੱਥੋਂ ਕਮਾਉਂਦੇ, ਉੱਥੇ ਨਹੀਂ ਕਮਾਉਂਦੇ, ਸਗੋਂ ਉਹਦੇ ਕਰਕੇ ਬੜੇ ਸਾਰੇ ਪੈਸੇ ਜਾਂਦੇ ਨੇ, ਕਿਉਂਕਿ ਜਿਹੜੇ ਯੂਟਿਊਬਰਸ ਨੇ ਉਹ ਤਾਂ ਬਹੁਤ ਕਮਾਉਂਦੇ ਨੇ।
ਹੂੰ। ਅੱਛਾ। ਹੂੰ ਹੂੰ
ਮੈਂ YouTube ਤੇ ਪਾਉਂਦਾ ਨਹੀਂ। ਮੇਰਾ ਪਹਿਲਾ ਪਿਆਰ ਫਿਲਮਾਂ ਨੇ, ਪਹਿਲਾ ਪਿਆਰ ਮੇਰਾ ਆਪਣਾ ਵੀਡੀਓਜ਼ ਜਿਹੜੇ ਦੂਜੀਆਂ ਜਿਹੜੀਆਂ ਐਂਟਰਟੇਨਮੈਂਟ ਨਾਲ ਜੁੜੀਆਂ ਹੋਈਆਂ।
ਹੂੰ। ਜੀ ਜੀ। ਹੂੰ ਹੂੰ
ਸੋ ਇਹ ਰੀਲਸ ਹੋ ਗਈਆਂ ਜਾਂ ਵੀਡੀਓਜ਼ ਹੋ ਗਈਆਂ, ਮੈਂ ਸਿਰਫ ਤਾਂ ਬਣਾਉਂਦਾ ਕਿ ਲੋਕਾਂ ਨਾਲ ਜੁੜਿਆ ਰਵਾਂ।
ਹੂੰ ਹੂੰ।
ਲੋਕਾਂ ਦਾ ਬਹੁਤ ਪਿਆਰ ਮਿਲਦਾ ਜਦੋਂ ਇਹ ਕਨੈਕਸ਼ਨ ਹੈ।
ਜੀ।
ਹੁਣ ਅੱਜ ਆਪਾਂ ਜਾਂਦੇ ਹਾਂ ਕਿਤੇ, ਜਦੋਂ ਚਾਰ ਲੋਕ ਪਿਆਰ ਨਾਲ ਮਿਲਦੇ ਨੇ, ਉਹ ਤਾਂ ਮਿਲਦੇ ਨੇ ਕਿਉਂਕਿ ਉਹ ਰੀਲਾਂ, ਵੀਡੀਓਜ਼ ਦੇਖਦੇ ਨੇ। ਫਿਰ ਮੈਨੂੰ ਇਹੀ ਉਮੀਦ ਹੈ ਕਿ ਜਦੋਂ ਇਹ ਸਭ ਦੇਖਦੇ ਨੇ, ਕੱਲ੍ਹ ਨੂੰ ਜਦੋਂ ਫਿਲਮ ਆਏਗੀ ਉਹ ਵੀ ਦੇਖ ਕੇ ਆਉਣਗੇ।
ਉਹ ਵੀ ਦੇਖਣਗੇ।
ਸੋ ਪਿਆਰ ਤੇ ਫਿਲਮਾਂ ਦਾ ਹੀ ਹੈ ਮੈਨੂੰ।
ਬਿਲਕੁਲ ਜੀ। ਸੋ ਤੁਸੀਂ ਆਪਣਾ ਵਕਤ ਦਿੱਤਾ ਔਰ ਉੱਥੇ ਆਸਟ੍ਰੇਲੀਆ ਦੇ ਵਿੱਚ ਹੋਰ ਵੀ ਬਹੁਤ ਸਾਰੇ ਤੁਹਾਡੇ ਨਾਲ ਦੇ ਇਨਫਲੂਐਂਸਰਸ ਨੇ। ਇਨਫਲੂਐਂਸਰ ਦੀ ਜੇ ਮੈਂ ਜ਼ਿੰਦਗੀ ਤੇ ਆਵਾਂ, ਅੱਜ ਇਹ ਨਾ ਇੱਕ ਬਹੁਤ ਹੀ ਜ਼ਿਆਦਾ ਲੋਕਾਂ ਨੇ ਇੱਕ ਗੱਲ ਬਣਾ ਲਈ ਹੈ ਕਿ ਇਨਫਲੂਐਂਸਰ ਜਿਹੜੇ ਹੁੰਦੇ ਨੇ ਉਹਨਾਂ ਦੀ ਲਾਈਫ ਬੜੀ ਖੋਖਲੀ ਹੈ, ਅੰਦਰ ਬਹੁਤ ਕੁਝ ਹੁੰਦਾ ਹੈ। ਜੇ ਵਲੌਗਰਸ ਦੀ ਮੈਂ ਗੱਲ ਕਰਾਂ ਤਾਂ ਅੰਦਰ ਟੁੱਟ ਭੱਜ ਚੱਲ ਰਹੀ ਹੁੰਦੀ ਹੈ, ਬਾਹਰੋਂ ਹੈਲੋ ਗਾਇਸ ਇਹ ਸਭ ਦਿਖਾਣਾ ਹੁੰਦਾ ਹੈ ਨਾ।
ਹੂੰ ਹੂੰ
ਸੋ ਕਈ ਵਾਰੀ ਉਹ ਕਾਲਾ ਸੱਚ ਆ ਵੀ ਜਾਂਦਾ, ਕਈ ਵਾਰੀ ਨਹੀਂ ਵੀ ਆਉਂਦਾ, ਪਰ ਇਹ ਇਨਫਲੂਐਂਸਿੰਗ ਦੀ ਜਿਹੜੀ ਦੁਨੀਆ ਆ, ਅੱਜ ਇਹਦੇ ਬਾਰੇ ਬਹੁਤ ਗੱਲਾਂ ਹੋਣ ਲੱਗ ਪਈਆਂ। ਤੁਸੀਂ ਕੀ ਕਹਿਣਾ ਚਾਹੋਗੇ?
ਇਨਫਲੂਐਂਸਰ ਮਾਰਕੀਟਿੰਗ ਨਾ ਬੜੀ ਇਹਦੀ ਇਮੇਜ ਗਲਤ ਬਣਾਉਣ ਦੇ ਰੀਜ਼ਨ ਆਪਣੇ ਹੀ ਲੋਕ ਨੇ। ਅਗਰ ਤੁਸੀਂ ਇਨਫਲੂਐਂਸਰ, ਜਦੋਂ ਸਟਾਰਟ ਵਲੌਗਿੰਗ ਹੋਈ ਸੀ ਨਾ, ਉਹਦਾ ਮਤਲਬ ਕੀ ਸੀ? ਕੋਈ ਲੋਕੀ ਟੂਰਿਸਟ ਵਲੌਗਿੰਗ ਕਰਦੇ ਨੇ ਕਿ ਉਹ ਪਹਾੜਾਂ 'ਚ ਗਏ ਘੁੰਮਣ, ਉੱਥੇ ਗਏ, ਉਹਨਾਂ ਨੇ ਦਿਖਾਇਆ, ਜਾਣਕਾਰੀ ਦਿੱਤੀ, ਇਨਫੋਰਮੇਸ਼ਨ ਦਿੱਤੀ।
ਜਾਣਕਾਰੀ ਦਿੱਤੀ।
ਉਸ ਤੋਂ ਬਾਅਦ ਕਈ ਲੋਕਾਂ ਦਾ ਸੀਗਾ ਕਿ ਹਿਊਮਰ ਦੇ ਹਿਸਾਬ ਨਾਲ ਦਿੱਤੀ, ਪਰ ਪਰਿਵਾਰਿਕ, ਉਹ 'ਚ ਸਿੱਖਿਆ ਹੋਏਗੀ ਜਾਂ ਉਹ 'ਚ ਹਿਊਮਰ ਹੋਏਗਾ।
ਜਿੱਦਾਂ ਤੁਸੀਂ ਪਰਿਵਾਰਕ ਦਿੰਦੇ ਹੋ। ਹੂੰ ਹੂੰ
ਹੁਣ ਅੱਜ ਕੀ ਹੋ ਗਿਆ ਆ, ਅਸੀਂ ਚਾਦਰ ਬਦਲ ਰਹੇ ਹਾਂ, ਅਸੀਂ ਆਪਣਾ ਚਾਹ 'ਚ ਪੱਤੀ ਪਾਤੀ।
ਹੂੰ
ਤੁਸੀਂ ਕੈਮਰੇ ਨੂੰ ਆਪਣੇ ਇੰਨੀ ਅੰਦਰ ਨਹੀਂ ਘਰ ਦੇ ਲੈ ਕੇ ਜਾਣਾ, ਤੁਹਾਡੇ ਬੈੱਡਰੂਮ ਤੱਕ ਕੈਮਰਾ ਪਹੁੰਚ ਰਿਹਾ, ਉਹ ਗਲਤ ਹੈ।
ਹੂੰ ਹੂੰ
ਉਹ ਬਹੁਤ ਗਲਤ ਇਨਫਲੂਐਂਸਰ ਤੁਸੀਂ ਹੈਗੇ ਹੋ, ਤੁਸੀਂ ਬਹੁਤ ਹੀ ਗਲਤ ਜਿਹੜੇ ਆਪਣਾ
ਟ੍ਰੈਂਡ ਸੈੱਟ ਕਰ ਰਹੇ ਹੋ।
ਬਹੁਤ ਗਲਤ ਹੈ। ਤੁਸੀਂ ਮੇਰਾ ਕੋਈ ਵੀ ਕੰਟੈਂਟ ਦੇਖੋ, ਮੇਰਾ ਕੰਟੈਂਟ ਕੀ ਹੋਏਗਾ? ਜਾਂ ਤੇ ਉਹ 'ਚ ਇੱਕ ਪਰਿਵਾਰਿਕ ਗੱਲ ਹੋਏਗੀ ਜਿਹੜੀ ਤੁਸੀਂ ਰਿਲੇਟ ਕਰੋਗੇ, ਜਾਂ ਹਿਊਮਰ ਹੋਏਗਾ ਜਿਹੜਾ ਇੱਕ ਕੰਟੈਂਟ ਡਰਿਵਨ ਹਿਊਮਰ ਹੋਏਗਾ।
ਜਾਂ ਹਿਊਮਰ।
ਕੰਟੈਂਟ ਬਣਾਉਣਾ ਪਤਾ ਕੀ ਹੁੰਦਾ? ਇੱਕ ਸਟੋਰੀ ਸਿੱਝੀ, ਸਟੋਰੀ ਬਣਾ ਕੇ ਤੁਸੀਂ ਉਹਦੇ ਡਾਇਲੌਗਸ ਲਿਖੇ, ਡਾਇਲੌਗਸ ਦੇ ਨਾਲ ਤੁਸੀਂ ਇੱਕ ਫਿਕਸ਼ਨਲ ਕਹਾਣੀ ਬਣਾਈ with true story, true events, ਉਹ ਹੁੰਦਾ ਕੰਟੈਂਟ।
ਹੂੰ ਹੂੰ
ਅੱਜ ਕੰਟੈਂਟ ਨਹੀਂ ਹੈਗਾ ਇਹ।
ਅੱਜ ਕੱਲ੍ਹ ਦਾ ਨਹੀਂ ਹੈ। ਹੂੰ
ਜਿਹੜੇ ਅੱਜ ਬਹੁਤ ਸਾਰੇ ਸੋ ਕਾਲਡ ਨੇ, ਸਾਰੇ ਨਹੀਂ, ਬਹੁਤ ਸਾਰੇ, ਉਹ ਕੀ ਕਰਦੇ ਪਏ ਨੇ?
ਹੂੰ ਹੂੰ
ਉਹ ਚਾਦਰ ਬਦਲ ਰਹੇ ਨੇ, ਮੋਟਰਸਾਈਕਲ ਧੋ ਰਹੇ ਨੇ, ਉਸ ਤੋਂ ਬਾਅਦ ਆਪਣੀ ਪਰਸਨਲ ਇਨਫੋਰਮੇਸ਼ਨ ਦੇ ਰਹੇ ਨੇ। ਉਹ ਗਲਤ ਹੈ। ਉਹ ਕੋਈ ਤੁਹਾਡਾ ਕੰਟੈਂਟ ਨਹੀਂ ਹੈਗਾ।
ਹੂੰ ਹੂੰ
ਉਹ ਤੁਸੀਂ ਬਸ ਪੈਸੇ ਕਮਾਉਣ ਲਈ ਤੁਸੀਂ ਸਿਰਫ ਆਪਣੀ ਪਰਸਨਲ ਚੀਜ਼ਾਂ ਦੱਸ ਰਹੇ ਹੋ ਲੋਕਾਂ ਨੂੰ ਜਾਂ ਦਿਖਾ ਰਹੇ ਹੋ।
ਹੂੰ ਹੂੰ
ਮੈਨੂੰ ਲੱਗਦਾ ਉਹ ਬਹੁਤ ਗਲਤ ਚੀਜ਼ ਹੈ। ਉਹ ਚੀਜ਼ਾਂ ਥੋੜ੍ਹੀਆਂ ਜਿਹੀਆਂ ਸਟਾਪ ਹੋਣੀਆਂ ਚਾਹੀਦੀਆਂ।
ਸਟਾਪ ਹੋਣੀਆਂ ਚਾਹੀਦੀਆਂ। ਬਿਲਕੁਲ ਜੀ। ਅੱਜ ਜ਼ਮਾਨਾ ਇਨਫਲੂਐਂਸਰਸ ਦਾ ਆ, ਲੇਕਿਨ ਇਨਫਲੂਐਂਸਰਸ ਵੀ ਬਹੁਤ ਅਲੱਗ ਤਰੀਕੇ ਦੇ ਨਾਲ ਕਰ ਰਹੇ ਨੇ। ਔਰ ਕਿੰਗ ਜੀ, ਤੁਸੀਂ ਬਹੁਤ ਵਧੀਆ ਜਾਣਕਾਰੀ ਦਿੱਤੀ ਹੈ। ਬਾਕੀ ਭਰਤ ਚੌਹਾਨ ਤੋਂ ਲੈ ਕੇ ਅੱਜ ਕਿੰਗ ਵਾਲੀ ਫੀਲਿੰਗ ਤੱਕ ਆਉਣਾ, ਇਹਦੇ ਪਿੱਛੇ ਦਾ ਸਟਰਗਲ ਵੀ ਲੋਕਾਂ ਨੂੰ ਪਤਾ ਲੱਗ ਗਿਆ।
Thank you ਜੀ,
ਲੇਕਿਨ ਤੁਹਾਡੀ ਆਉਣ ਵਾਲੀ ਫਿਲਮ ਦੇ ਲਈ ਤੁਹਾਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ, ਆਉਣ ਵਾਲੇ ਪ੍ਰੋਜੈਕਟਸ ਲਈ ਬਹੁਤ ਬਹੁਤ ਸ਼ੁਭਕਾਮਨਾਵਾਂ।
thank you ਜੀ, thank
ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
you, thank you.
ਤੇ ਤੁਸੀਂ ਸੁਣ ਰਹੇ ਹੋ radio spice.
Subscribe now and press the bell icon. Never miss an update.